ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸੁਰਿੰਦਰ ਸਿੰਘ ਸੱਗੂ, ਸਾਰਿਆਂ ਦਾ ਸਵਾਗਤ ਕਰਦਾ YouTube channel Punjab ਬੋਲਦਾ ਤੇ Facebook page Surinder Singh Saggu ਦੇ ਉੱਪਰ। ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਸ਼ੁਕਰ ਆ ਵਾਹਿਗੁਰੂ ਦਾ। ਦੋਸਤੋ, ਪਿਛਲੇ ਕਈ ਦਿਨਾਂ ਤੋਂ ਮਜੀਠੀਆ ਸਾਹਿਬ ਦੇ ਨਾਲ ਜਿਹੜਾ ਕੁਝ ਹੋ ਰਿਹਾ, ਉਹਦਾ ਚਰਚਾ ਪੂਰੇ ਜ਼ੋਰਾਂ ਤੇ ਆ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਕੇਸ ਵਿੱਚ ਸੀ ਚੱਕਿਆ ਉਹਨੂੰ ਈਡੀ ਨੇ, ਤੇ ਕਈ ਕਹਿੰਦੇ ਚਿੱਟੇ ਦੇ ਮਾਮਲੇ ਚੱਕਿਆ, ਕੋਈ ਕਹਿੰਦਾ ਜੀ ਇਹ ਕਿਵੇਂ ਆ, ਕੋਈ ਕਿਵੇਂ ਆ। ਪਰ ਬਹੁਤ ਲੋਕ ਭਗਵੰਤ ਮਾਨ ਨੂੰ ਕਹਿੰਦੇ ਜੀ ਬਹੁਤ ਵਧੀਆ ਕੰਮ ਕੀਤਾ, ਪਰ ਤੂੰ ਲੇਟ ਕਰਤਾ। ਭਗਵੰਤ ਮਾਨ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਈ ਸੀਗੀ ਮੁਹਿੰਮ, ਵੀ ਉਸ ਕਰਕੇ ਤੂੰ ਸ਼ੁਰੂ 'ਚ ਹੀ ਕਰਨਾ ਚਾਹੀਦਾ ਸੀ ਵੀ ਲੋਕਾਂ ਦੇ ਕਾਲਜੇ ਠੰਡ ਪੈਂਦੀ। ਕੱਲ੍ਹ ਮੰਨਾ ਸਾਹਿਬ ਵੀ ਕਹਿ ਰਹੇ ਸੀਗੇ। ਪਰ ਜਦੋਂ ਮਜੀਠੀਏ ਨੂੰ ਫੜਿਆ, ਕਾਂਗਰਸ ਦੇ ਬਹੁਤ ਲੀਡਰ ਬੜੇ ਤੜਫੇ। ਉਹਨਾਂ ਨੇ ਉਹਦੇ ਹੱਕ 'ਚ ਬਿਆਨ ਦਿੱਤਾ ਜੀ ਇਹ ਤਰੀਕਾ ਗਲਤ ਆ ਜੀ, ਇਹ ਐਂ ਨਹੀਂ ਕਰਨਾ ਚਾਹੀਦਾ, ਇਹ ਐਂ ਨਹੀਂ ਕਰਨਾ ਚਾਹੀਦਾ, ਭਗਵੰਤ ਮਾਨ ਧੱਕਾ ਕਰਦਾ, ਈਡੀ ਨੂੰ ਆਪਦੇ ਕਬਜ਼ੇ 'ਚ ਕੀਤਾ ਹੋਇਆ, ਆਪਦੀ ਮਰਜ਼ੀ ਨਾਲ ਇਹ ਤੋਂ ਕੰਮ ਲੈਂਦਾ। ਪਰ ਜਦੋਂ ਕਿਰਕਰੀ ਹੋਣ ਲੱਗੀ ਲੋਕਾਂ ਵੱਲੋਂ, ਫਿਰ ਬਿਆਨ ਬਦਲੀ ਕਰ ਗਏ ਸਾਰੇ। ਫਿਰ ਕਹਿੰਦੇ ਜੀ ਮੈਂ ਤਾਂ ਜੀ ਐਂ ਕਿਹਾ ਸੀਗਾ, ਮੈਂ ਤਾਂ ਸਕਾਂ ਦੀ ਮਜੀਠੀਏ ਦੇ ਵਿਰੁੱਧ, ਚੰਨੀ ਕਹਿੰਦਾ ਜੀ ਮੈਂ ਤਾਂ ਮਜੀਠੀਏ ਵਿਰੁੱਧ ਕੇਸ ਦਰਜ ਕਰਿਆ ਸੀਗਾ, ਮੈਂ ਤਾਂ ਈਡੀ ਨੂੰ ਬਿਆਨ ਵੀ ਦੇ ਕੇ ਆਉਂਗਾ। ਇਸ ਤਰ੍ਹਾਂ ਸਾਰੇ ਲੀਡਰ ਮੁੱਕਰ ਗਏ। ਫਿਰ ਅੱਜ ਦੀ ਇੱਕ ਤਾਜ਼ਾ ਖਬਰ ਆ ਜਿਹੜੀ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਦੁਬਾਰਾ ਫੇਰ ਤਨਖਾਹੀਆ ਕਰਾਰ ਦਿੱਤਾ ਗਿਆ। ਉਹ ਕਹਿੰਦੇ ਵੀ ਇਹ ਪੰਥ ਤੋਂ ਭਗੌੜਾ, ਅਕਾਲ ਤਖਤ ਤੋਂ ਭਗੌੜਾ, ਤੇ ਇਹਨੂੰ ਫੇਰ ਤਨਖਾਹ ਲਾਉਣੀ ਆ। ਹੁਣ ਇਹ ਗੱਲਾਂ ਦੀ ਚਰਚਾ ਲੋਕਾਂ 'ਚ ਇਹ ਚੱਲਦੀ ਆ, ਬਹੁਤ ਬੰਦੇ ਤਾਂ ਕਹਿੰਦੇ ਜੀ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਲੇਟ ਕੀਤਾ ਪਰ ਵਧੀਆ। ਬਹੁਤ ਬੰਦੇ ਕਹਿੰਦੇ ਆ ਵੀ ਇਹ ਆਪਦਾ ਰਾਜਸੀ ਲਾਹਾ ਲੈਣ ਦੀ ਖਾਤਰ ਕਰ ਰਹੇ ਆ ਤੇ ਇਹਨਾਂ ਨੇ ਗਲਤ ਕੰਮ ਕਰਿਆ ਇਹ। ਪਰ ਬਾਹਲੇ ਬੰਦੇ ਇਹ ਵੀ ਕਹਿੰਦੇ ਆ ਵੀ ਭਗਵੰਤ ਮਾਨ ਦਾ ਪਰਿਵਾਰ ਨੂੰ ਮਜੀਠੀਏ ਨੇ ਜਿਵੇਂ ਘਟੀਆ ਪੱਧਰ ਦੀ ਰਾਜਨੀਤੀ ਕਰਕੇ ਪ੍ਰੈਸ 'ਚ ਲੈ ਕੇ ਆਂਦਾ, ਪਹਿਲੇ ਪਰਿਵਾਰ ਨੂੰ ਜਿਨ੍ਹਾਂ ਨਾਲ ਇਹਦਾ ਤਲਾਕ ਹੋਇਆ ਹੋਇਆ, ਉਸ ਤੋਂ ਗੁੱਸੇ 'ਚ ਸੀ ਭਗਵੰਤ ਮਾਨ ਤੇ ਉਹਨੇ ਮਜੀਠੀਏ ਤੇ ਤਾਂ ਕਾਰਵਾਈ ਕਰੀ ਹੈ। ਗੱਲਾਂ ਚੱਲੀ ਜਾਂਦੀਆਂ। ਲੋਕ ਕਹਿੰਦੇ ਵੀ ਜੇ ਮਜੀਠੀਏ ਦਾ ਕੋਠੇ ਵੀ ਕਿਤੇ ਪੀਲਾ ਪੰਜਾ ਚੱਲ ਜੇ ਤਾਂ ਲੋਕ ਪੂਰੇ ਬਾਗੋ ਬਾਗ ਹੋ ਜਾਣਗੇ, ਖੁਸ਼ ਹੋ ਜਾਣਗੇ। ਪਰ ਭਵਿੱਖ ਕੀ ਕਹਿੰਦਾ, ਇਹ ਕੋਈ ਪਤਾ ਨਹੀਂ।
ਇੱਕ ਪਹਿਲੂ ਹੋਰ ਆ, ਕੁਝ ਲੋਕ ਤਾਂ ਕਹਿੰਦੇ ਆ ਨਾ ਵੀ ਭਗਵੰਤ ਮਾਨ ਨੇ ਵਧੀਆ ਕੀਤਾ, ਚੰਗਾ ਕੀਤਾ। ਕੁਝ ਲੋਕ ਕਹਿੰਦੇ ਆ ਵੀ ਮਜੀਠੀਏ ਨੂੰ ਕੁਝ ਨਹੀਂ ਹੋਣਾ, ਇਹ ਹੋਰ 6 ਮਹੀਨਿਆਂ ਨੂੰ ਮੁੱਛਾਂ ਚੜ੍ਹਾ ਕੇ ਤੇ ਭਗਵੰਤ ਮਾਨ ਨੂੰ ਲਲਕਾਰਦਾ ਬਾਹਰ ਆ ਜਾਣਾ, ਕਲੀਨ ਚਿੱਟ ਮਿਲ ਜੂ। ਇੱਕ ਤੀਜਾ ਪੱਖ ਆ ਜਿਹੜਾ ਪਿੰਡਾਂ ਦੇ ਵਿੱਚ ਸੱਥਾਂ 'ਚ ਗੱਲ ਚੱਲ ਪਈ। ਕੁਝ ਸਿਆਣੇ ਜਿਹੜੇ ਸੂਝਵਾਨ ਪੁਰਾਣੇ ਰਾਜਨੀਤੀਵਾਨ ਆ, ਉਹ ਗੱਲਾਂ ਕਰਨ ਲੱਗ ਪਏ। ਉਹ ਕਹਿੰਦੇ ਜੀ ਬੀਜੇਪੀ ਤੇ ਆਪ, ਆਮ ਆਦਮੀ ਪਾਰਟੀ ਆ ਜਿਹੜੀ, ਇਹ ਇੱਕੋ ਹੀ ਆ ਤੇ ਬੀਜੇਪੀ ਤੇ ਆਪ ਦਾ ਇੱਕੋ ਹੀ ਨਿਸ਼ਾਨਾ, ਕਾਂਗਰਸ ਮੁਕਤ ਭਾਰਤ। ਜਿਹੜੇ ਹਾਲਾਤ ਪੰਜਾਬ ਦੇ ਬਣ ਜਾਂਦੇ ਆ 2027 ਦੇ, ਉਹਦੇ ਵਿੱਚ ਕਾਂਗਰਸ ਦਾ ਪੱਲੜਾ ਭਾਰੂ ਲੱਗਦਾ ਸੀ ਵੀ 2027 ਚ ਕਾਂਗਰਸ ਸਰਕਾਰ ਬਣਾ ਜੂ। ਪਰ ਜਿਹੜੇ ਵੱਡੇ ਵੱਡੇ ਸਿਰਾਂ ਵਾਲੇ, ਵੱਡੇ ਵੱਡੇ ਦਿਮਾਗਾਂ ਵਾਲੇ ਬੈਠੇ ਆ ਭਾਜਪਾ ਦੇ ਵਿੱਚ, ਉਹ ਇਹ ਕਦੋਂ ਹੋਣ ਦਿੰਦੇ ਆ? ਉਹਨਾਂ ਦੀ ਨੀਤੀ ਆ ਵੀ ਆਪਾਂ ਕਾਂਗਰਸ ਨੂੰ ਉੱਠਣ ਨਹੀਂ ਦੇਣਾ। ਊਂ ਤਾਂ ਕਾਂਗਰਸ ਨੂੰ ਦੱਬ ਨਹੀਂ ਸਕਦੇ ਕਿਸੇ ਤਰੀਕੇ ਨਾਲ, ਪਰ ਉਹਨਾਂ ਨੇ ਇੱਕ ਨਵੀਂ ਚਾਲ ਬਣਾਈ ਆ ਬਈ ਆਪਾਂ ਮਰੇ ਹੋਏ ਅਕਾਲੀ ਦਲ ਦੇ ਮੂੰਹ 'ਚ ਪਾਣੀ ਪਾਓ, ਇਹਨੂੰ ਦੁਬਾਰਾ ਸਟੈਂਡ ਕਰੋ, ਕਿਉਂਕਿ ਬਹੁਤ ਲੋਕ ਉਹਨੂੰ ਚਾਹੁੰਦੇ ਵੀ ਆ। ਤੇ ਇਹਦੀਆਂ ਜਿਹੜੀਆਂ ਗਲਤੀਆਂ, ਜਿਵੇਂ ਹੁਣ ਉਹ ਦੁਬਾਰਾ ਉਹਨੂੰ ਸੱਦਿਆ ਜਾਣਾ ਅਕਾਲ ਤਖਤ ਸਾਹਿਬ ਤੇ, ਉੱਥੇ ਜਾ ਕੇ ਫੇਰ ਉਹ ਮਾਫੀ ਮੰਗੂ, ਫੇਰ ਗਲ 'ਚ ਪੱਟੀ ਪਾ ਕੇ ਜੋੜੇ ਝਾੜ ਦੂ ਸੁਖਬੀਰ ਬਾਦਲ, ਹਨਾ। ਤੇ ਮਜੀਠੀਏ ਦੀ ਗ੍ਰਿਫਤਾਰੀ ਦੇ ਨਾਲ ਮਰੀ ਪਈ ਅਕਾਲੀ ਦਲ ਦੇ ਵਿੱਚ ਫਿਰ ਜਾਨ ਪੈ ਗਈ। ਲੋਕ ਅਕਾਲੀ ਦਲ ਨੂੰ ਦੇਖਣਾ ਪਸੰਦ ਕਰਨੋਂ ਹਟ ਗਏ ਸੀਗੇ, ਕੋਈ ਉਹਦੀ ਵੀਡੀਓ ਨਹੀਂ ਦੇਖਦਾ ਸੀ ਤੇ ਜੇ ਕੋਈ ਪਾ ਵੀ ਦਿੰਦਾ ਸੀ ਤਾਂ ਲੋਕ ਥੱਲੇ ਕਮੈਂਟਾਂ 'ਚ ਗਾਲਾਂ ਕੱਢਦੇ ਸੀ। ਪਰ ਜਿੱਦਣ ਦਾ ਮਜੀਠੀਆ ਫੜਿਆ, ਉਦੋਂ ਦਾ ਅਕਾਲੀ ਦਲ ਨੂੰ ਹੁਲਾਰਾ ਮਿਲਿਆ। ਇਹ ਹੁਲਾਰਾ ਭਾਜਪਾ ਤੇ ਆਪ ਉਹਨੂੰ ਦੇਣਾ ਚਾਹੁੰਦੇ ਆ। ਹੁਣ ਸੁਖਬੀਰ ਬਾਦਲ ਨੇ ਦੁਬਾਰਾ ਮਾਫੀ ਮੰਗ ਕੇ ਫੇਰ ਪੰਥ ਦੇ ਵਿੱਚ ਸ਼ਾਮਲ ਹੋ ਜਾਣਾ। ਜਿਹੜੇ ਇਹ ਤੋਂ ਭਗੌੜੇ ਆ ਜਾਂ ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਦਾਗੀ ਤੇ ਬਾਗੀ, ਉਹ ਵਿੱਚੋਂ ਅੱਧ ਪਚੱਧ ਮੁੜ ਆਉਣਗੇ ਇੱਧਰ ਤੇ ਭਾਜਪਾ ਨਾਲ ਸਮਝੌਤਾ ਹੋਊਗਾ ਅਕਾਲੀ ਦਲ ਦਾ। ਇਹ ਵੀ ਹੋ ਸਕਦਾ ਇਕੱਠੇ ਹੋ ਕੇ ਸਰਕਾਰ ਬਣਾ ਜਾਣ ਤੇ ਕਾਂਗਰਸ ਨੂੰ ਖੂੰਜੇ ਲਾ ਦੇਣ। ਆਪ ਤਾਂ ਲਗਭਗ ਖੂੰਜੇ ਲੱਗ ਹੀ ਚੁੱਕੀ ਆ। ਤੇ ਵੋਟਾਂ ਤੋਂ ਪਹਿਲਾਂ ਪਹਿਲਾਂ ਮਜੀਠੀਏ ਨੂੰ ਵੀ ਇਹ ਕਲੀਨ ਚਿੱਟ ਮਿਲੂਗੀ।
ਕਿਉਂਕਿ ਮਜੀਠੀਏ ਨੇ, ਸਾਰੇ ਕਹਿੰਦੇ ਆ ਵੀ ਇਹ ਮਜੀਠੀਏ ਦਾ ਜੋ ਕੀਤਾ ਕਰਿਆ, ਪਰ ਜਿਹੜਾ ਬੰਦਾ ਐਡਾ ਵੱਡਾ ਖਿਲਾੜੀ ਆ, ਉਹ ਆਪਦੇ ਕਦੇ ਨੁਕਤੇ ਐਂ ਲੁਕਾਉਂਦਾ ਨਹੀਂ ਹੁੰਦਾ। ਐਂ ਨਹੀਂ ਉਹ ਮਤਲਬ ਹੈਗਾ ਵੀ ਏਡੀ ਛੇਤੀ ਜ਼ਾਹਰ ਕਰ ਦੂ। ਜਿਵੇਂ ਹੁਣ ਇਹ ਕਹਿੰਦੇ ਜੀ 1000 ਕਿੱਲਾ ਹਿਮਾਚਲ ਪ੍ਰਦੇਸ਼ ਦੇ ਵਿੱਚ ਮਿਲਿਆ ਉਹਦੇ ਨਾਂ ਦਾ। ਪਰ ਹੈਰਾਨੀ ਇਹ ਗੱਲ ਹੁੰਦੀ ਆ ਵੀ ਆਪਾਂ ਪੰਜਾਬੀ ਤਾਂ ਆਪਣਾ ਕੋਈ ਬੰਦਾ ਕਿਸੇ ਬਾਹਰਲੇ ਸੂਬੇ 'ਚ ਕੁਛ ਜ਼ਮੀਨ ਖਰੀਦ ਹੀ ਨਹੀਂ ਸਕਦਾ, ਇੱਕ ਕਨਾਲ ਵੀ ਨਹੀਂ ਖਰੀਦ ਸਕਦਾ। ਇਹਨੇ 1000 ਕਿੱਲਾ ਕਿਵੇਂ ਖਰੀਦ ਲਿਆ? ਜੇ 1000 ਕਿੱਲਾ ਇਹਦੇ ਨਾਂ ਤੇ ਹੈ ਨਹੀਂਗਾ, ਤਾਂ ਫਿਰ ਇਹਦਾ ਨਾਂ ਕਿਉਂ ਲਾਇਆ ਜਾ ਰਿਹਾ? ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਾਨੂੰਨ ਪੰਜਾਬ ਦੇ ਵਿੱਚ ਤਾਂ ਕੋਈ ਮਰਜ਼ੀ ਜ਼ਮੀਨ ਖਰੀਦ ਲੇ, ਬਾਹਰਲੇ ਸੂਬਿਆਂ 'ਚ ਅਸੀਂ ਇੱਕ ਮਰਲਾ ਨਹੀਂ ਖਰੀਦ ਸਕਦੇ, ਪੰਜਾਬੀ ਨਹੀਂ ਜਾ ਕੇ ਖਰੀਦ ਸਕਦਾ। ਤੇ ਫਿਰ ਮਜੀਠੀਏ ਨੇ ਹਿਮਾਚਲ 'ਚ ਕਿਵੇਂ ਖਰੀਦ ਲਏ, ਰਾਜਸਥਾਨ 'ਚ ਕਿਵੇਂ ਖਰੀਦ ਲਏ? ਤੇ ਇਹ ਨਹੀਂ ਪਤਾ ਮਜੀਠੀਏ ਨੇ ਚਿੱਟਾ ਵੇਚਿਆ ਕਿ ਨਹੀਂ ਵੇਚਿਆ, ਪਰ ਚਿੱਟੇ ਦਾ ਉਹਨੂੰ ਕਹਿੰਦੇ ਆ ਵੀ ਇਹਨੇ ਚਿੱਟੇ ਦਾ ਵਪਾਰੀ ਆ। ਬਹੁਤ ਲੋਕ ਸਬੂਤ ਵੀ ਦਿੰਦੇ ਆ, ਹੋਣਗੇ, ਹੋ ਸਕਦਾ ਵੇਚਿਆ ਹੋਵੇ, ਪਰ ਉਹ ਐਡਾ ਕੱਚਾ ਖਿਡਾਰੀ ਵੀ ਹੈ ਨਹੀਂ ਵੀ ਆਪਦੇ ਵਿਰੁੱਧ ਸਬੂਤ ਲੋਕਾਂ ਨੂੰ ਦੇ ਬੈਠਾ ਹੋਵੇ। ਤੇ ਸੰਭਾਵਨਾ ਇਸ ਗੱਲ ਦੀ ਬਣਦੀ ਆ ਵੀ ਅਕਾਲੀ ਦਲ ਤੇ ਭਾਜਪਾ ਰਲ ਕੇ 2027 ਦੇ ਵਿੱਚ ਕਾਂਗਰਸ ਨੂੰ ਖਤਮ ਕਰਨਗੇ ਤੇ ਪੰਜਾਬ 'ਚ ਸਰਕਾਰ ਬਣਾਉਣਗੇ, ਜਿਹਦੇ ਸੰਕੇਤ ਮਿਲ ਰਹੇ ਆ। ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੇ ਉਹਨਾਂ ਨੇ, ਜਾਖੜ ਸਾਹਿਬ ਨੇ ਕਿਹਾ ਵੀ ਕਿਤੇ ਤੁਹਾਡਾ ਇੰਤਕਾਲ ਕੋਈ ਹੋਰ ਨਾ ਕਰਾ ਜਾਵੇ। ਉਹਦਾ ਮਤਲਬ ਸੀ ਵੀ ਵਾਰਸ ਪੰਜਾਬ ਦੇ ਜਥੇਬੰਦੀ ਕਿਤੇ ਤੁਹਾਡੀਆਂ ਵੋਟਾਂ ਨਾ ਲੈ ਜਾਵੇ। ਸਮਾਂ ਕਿਹੜੀ ਕਰਵਟ ਵਹਿੰਦਾ, ਭਵਿੱਖ ਦੇ ਗਰਭ ਦੇ ਵਿੱਚ ਕੀ ਆ, ਭਵਿੱਖ ਦੀ ਬੁੱਕਲ ਦੇ ਵਿੱਚ ਕੀ ਆ, ਇਹ ਤਾਂ ਸਮਾਂ ਦੱਸੂਗਾ। ਪਰ ਚਰਚਾ ਜ਼ੋਰਾਂ ਤੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸੱਚ ਕੀ ਆ, ਝੂਠ ਕੀ ਆ, ਅਸੀਂ ਕਿਸੇ ਤੇ ਮੋਹਰ ਨਹੀਂ ਲਾਉਂਦੇ, ਸਮਾਂ ਆਪੇ ਬਿਆਨ ਕਰ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।